ਭੂਆ ਮੇਰੇ ਪਾਏ ਸੂਟਾਂ ਨੂੰ ਫੜ-ਫੜ ਦੇਖਦੀ ਤੇ ਪੁੱਛਦੀ ਕਿ ਕਿੱਥੋਂ ਲਿਆ ਇਹ? ਮੈਂ ਵੀ ਸੁਰਮੇ ਵਾਲੀਆਂ ਅੱਖਾਂ 'ਚ ਚਮਕ ਲਿਆ ਮੂੰਹ ਮਠਾਰ-ਮਠਾਰ ਕੇ ਦੱਸਣਾ ਕਿ ਫਲਾਣੀ ਦੁਕਾਨ ਤੋਂ ਐਨੇ ਦਾ ਲਿਆ। ਭੂਆ ਨੇ ਹਰ ਵਾਰ ਦੀ ਤਰ੍ਹਾਂ ਇੱਕੋ ਡਾਇਲਾਗ ਮਾਰਨਾ ਕਿ ਮੇਰੇ ਆਉਂਦਾ ਹੁੰਦਾ ਤਾਂ ਮੈਂ ਵੀ ਮੰਗ ਲੈਂਦੀ, ਕਿਸੇ ਵਿਆਹ 'ਤੇ ਪਾ ਲੈਂਦੀ। ਭੂਆ ਇਹ ਗੱਲ ਕਰਦੀ-ਕਰਦੀ ਪਿਛਲੇ ਵੇਲੇ 'ਚ ਚਲੀ ਜਾਂਦੀ ਕਿ ਤੁਹਾਡੇ ਪਿਓ ਨੇ ਸਾਨੂੰ ਤਾਂ ਕਦੀ ਸਜਰਨ-ਸੰਵਰਨ ਵੀ ਨਹੀਂ ਸੀ ਦਿੱਤਾ। ਕਦੇ ਵਿਆਹ-ਸ਼ਾਦੀ ਸੁਰਮਾ ਪਾ ਲੈਣਾ ਤਾਂ ਕੋੜਨ ਲੱਗਦੇ ਨੇ ਰੁਆ-ਰੁਆ ਕੇ ਸਾਰਾ ਮੂੰਹ ਧੁਆ ਦੇਣਾ। ਜੇ ਕਦੇ ਸੂਟ ਦਾ ਗੂੜ੍ਹਾ ਰੰਗ ਸਵਾ ਲੈਣਾ ਤਾਂ ਸੂਟ ਇਕੱਠਾ ਕਰ ਪੜਛੱਤੇ 'ਤੇ ਸੁੱਟ ਦਿੰਦਾ। ਇੱਕ ਸ਼ੀਸ਼ਿਆਂ ਵਾਲਾ ਸੂਟ ਬਣਾਇਆ ਸੀ ਤੇ ਬਾਈ ਨੇ ਉਹ ਸੂਟ ਕਦੇ ਨਹੀਂ ਪਾਉਣ ਦਿੱਤਾ ਤੇ ਪਿਆ-ਪਿਆ ਉਹ ਸੂਟ ਪੇਟੀ 'ਚ ਉੱਲੀ ਲੱਗ ਗਿਆ। ਕੇਰਾਂ ਨਾਲ ਦੇ ਪਿੰਡ 'ਚ ਮੇਰੇ ਨਾਲ ਪੜ੍ਹਦੀ ਕੁੜੀ ਦਾ ਵਿਆਹ ਸੀ ਤੇ ਅਸੀਂ ਤਿਆਰ ਹੋ ਕੇ ਬੱਸ ਚੜ੍ਹਨ ਲੱਗੀਆਂ ਤਾਂ ਇਹ ਖੇਤੋਂ ਆਇਆ ਹੀ ਸੀ ਤੇ ਬੱਸ ਵਾਲੇ ਨੂੰ ਹਾਕ ਮਾਰ ਰੋਕ ਲਿਆ ਤੇ ਸਾਨੂੰ ਬੱਸ 'ਚੋਂ ਉਤਾਰ ਲਿਆ ਤੇ ਬੀਬੀ ਨੂੰ ਲੋਹੜੇ ਦਾ ਲੜਿਆ ਕਿ ਕੁੜੀਆਂ ਅਵਾਰਾ ਹੋ ਜਾਣੀਆਂ। ਇੰਨਾ ਕਹਿ ਭੂਆ ਮੇਰੇ ਪਾਏ ਸੁਰਮੇ ਨੂੰ ਘੂਰਦੀ, ਫਿਰ ਕਹਿੰਦੀ ਕਿ ਹੁਣ ਤਾਂ ਬਥੇਰਾ ਈ ਫ਼ਰਕ ਆ ਬਾਈ ਦਾ, ਸਾਡੇ ਤਾਂ ਸਾਹ ਸੂਤ ਲੈਂਦਾ ਸੀ। ਮੈਂ ਭੂਆ ਦੇ ਸ਼ਿਕਵਿਆਂ ਨੂੰ ਮਿਹਣੇ ਜਿਹੇ ਸਮਝਦੀ ਤੇ ਭੂਆ ਮੈਨੂੰ ਐਵੇਂ ਗੱਲਾਂ ਕਰਦੀ ਚੰਗੀ ਨਾ ਲੱਗਦੀ। ਮੈਂ ਭੂਆ ਨੂੰ ਮੰਜੇ 'ਤੇ ਇਕੱਲੀ ਬੈਠੀ ਛੱਡ ਬਹਾਨਾ ਜਿਹਾ ਲਗਾ ਕਮਰੇ 'ਚ ਚਲੀ ਜਾਂਦੀ। ਹੁਣ ਕਈ ਸਾਲਾਂ ਬਾਅਦ ਇੰਗਲੈਂਡ ਤੋਂ ਮੈਂ ਸਿੱਧਾ ਪੇਕੇ ਘਰ ਆਈ ਤੇ 14 ਕੁ ਸਾਲ ਦੀ ਮੇਰੀ ਭਤੀਜੀ ਨੇ ਕੈਪਰੀ ਨਾਲ ਕਰੋਪ ਟੌਪ ਪਾਇਆ ਹੋਇਆ ਸੀ। ਉਹ ਮੇਰੇ ਵੱਲ ਭੱਜੀ ਆਈ ਤੇ ਮੈਨੂੰ ਘੁੱਟ ਕੇ ਜੱਫੀ ਪਾਈ ਉਹਨੇ। ਬਹੁਤ ਮੋਹ ਆਇਆ, ਪਰ ਉਸ 'ਤੇ ਪਾਏ ਕੱਪੜੇ ਮੈਨੂੰ ਪਹਿਲੀ ਨਿਗਾਹ 'ਚ ਹੀ ਚੁੱਭ ਰਹੇ ਸੀ। ਪੁਰਾਣਾ ਵੇਲਾ ਯਾਦ ਆ ਗਿਆ ਕਿ ਜਦੋਂ ਕਾਲਜ ਟੂਰ 'ਤੇ ਜਾਣ ਵੇਲੇ ਮੈਂ ਸ਼ਹਿਰੋਂ ਜੀਨ ਟੌਪ ਖਰੀਦ ਲਿਆਈ ਸੀ ਤੇ ਜਦ ਜਾਣ ਵੇਲੇ ਪਾਇਆ ਤਾਂ ਵੀਰਾ ਕਲੇਸ਼ ਪਾ ਕੇ ਬੈਠ ਗਿਆ ਸੀ ਕਿ ਜਾਂ ਤਾਂ ਟੂਰ 'ਤੇ ਜਾਏਗੀ ਜਾਂ ਫਿਰ ਜੀਨ ਪਾਏਗੀ। ਹਾਰ ਕੇ ਜੀਨ ਬਦਲ ਕੇ ਸੂਟ ਪਾ ਕੇ ਗਈ। ਉਸ ਦਿਨ ਇੰਨਾ ਠਿੱਠ ਕੀਤਾ ਸੀ ਵੀਰੇ ਕਿ ਵਿਆਹ ਹੋਣ ਤੀਕ ਕਦੇ ਜੀਨ ਪਾਉਣ ਦਾ ਸੋਚਿਆ ਹੀ ਨਾ। ਭਤੀਜੀ ਨੂੰ ਦੇਖ ਭੂਆ ਵਾਲੀ ਥਾਂ 'ਤੇ ਅੱਜ ਮੈਂ ਖੜ੍ਹੀ ਸੀ। ਮੈਂ ਸਭ ਅੰਦਰੇ ਅੰਦਰ ਪੀ ਲਿਆ। ਰਾਤ ਨੂੰ ਭਤੀਜੀ ਨੇ ਆਪਦੇ ਕੱਪੜੇ ਕੱਢ ਕੇ ਦਿੱਤੇ ਕਿ ਭੂਆ ਜੀ, ਤੁਸੀਂ ਮੇਰਾ ਨਾਈਟ ਸੂਟ ਪਾ ਲਿਓ। ਮੈਂ ਅੰਦਰ ਭੜਾਸ ਦੱਬਦੀ ਨੇ ਕਿਹਾ ਕਿ ਨਾ ਪੁੱਤ, ਮੈਨੂੰ ਸੂਟ 'ਚ ਕੰਫਰਟੇਬਲ ਲੱਗਦਾ ਏ। ਵੀਰੇ ਨੂੰ ਸ਼ਾਇਦ ਉਹ ਗੱਲ ਯਾਦ ਨਾ ਹੋਵੇ, ਪਰ ਧੀਆਂ ਅੰਦਰ ਪੇਕਿਆਂ ਦੀਆਂ ਗੱਲਾਂ ਘਰ ਪਾ ਕੇ ਬੈਠ ਜਾਂਦੀਆਂ। ਅਗਲੇ ਦਿਨ ਭੂਆ ਦੇ ਪਿੰਡ ਘੋਲੀਏ ਮਿਲਣ ਜਾਣਾ ਸੀ ਤੇ ਮੈਂ ਰਸਤੇ 'ਚ ਪੈਂਦੇ ਸ਼ਹਿਰ ਤੋਂ ਭੂਆ ਲਈ ਸੋਹਣੇ-ਸੋਹਣੇ ਪੰਜ ਸੂਟ ਖਰੀਦ ਲਏ, ਕਿਉਂਕਿ ਭੂਆ ਦਾ ਦਰਦ ਹੀ ਇੰਨੇ ਸਾਲਾਂ ਬਾਅਦ ਸਮਝ 'ਚ ਆਇਆ ਸੀ। ਘਰ ਪੁੱਜੇ ਤਾਂ ਦੇਖਿਆ ਭੂਆ ਨੂੰ ਅਧਰੰਗ ਹੋਣ ਕਰਕੇ ਮਸੀਂ ਬੋਲਿਆ ਜਾਂਦਾ ਸੀ। ਉਹਨੇ ਸਾਨੂੰ ਪਹਿਚਾਣ ਤਾਂ ਲਿਆ ਪਰ ਕੁਛ ਨਾ ਬੋਲੀ ਤੇ ਮੇਰੇ ਪਾਏ ਸੂਟ ਨੂੰ ਉਸੇ ਗਹੁ ਨਾਲ ਦੇਖ ਰਹੀ ਸੀ ਜਿਵੇਂ ਪੁੱਛਣਾ ਚਾਹੁੰਦੀ ਹੋਵੇ ਕਿ ਕਿੱਥੋਂ ਬਣਾਇਆ। ਮੈਂ ਭੂਆ ਨੂੰ ਲਿਫ਼ਾਫ਼ੇ 'ਚੋਂ ਕੱਢ ਕੇ ਸੂਟ ਦਿਖਾਏ ਤਾਂ ਭੂਆ ਨੇ ਅੱਖਾਂ ਭਰ ਲਈਆਂ। ਉਸ ਦਿਨ ਭਾਰੇ ਮਨ ਨਾਲ ਭੂਆ ਦੇ ਪਿੰਡੋਂ ਆਏ ਜਦੋਂ ਭੂਆ ਦੀ ਨੂੰਹ ਨੇ ਦੱਸਿਆ ਕਿ ਹਫ਼ਤਾ ਮਸਾਂ ਈ ਕੱਟੂ।
ਚੌਥੇ ਦਿਨ ਖ਼ਬਰ ਆਈ ਕਿ ਭੂਆ ਪੂਰੀ ਹੋ ਗਈ। ਇਵੇਂ ਲੱਗਾ ਜਿਵੇਂ ਮੇਰਾ ਕੋਈ ਹਿੱਸਾ ਕੱਟਿਆ ਗਿਆ ਹੋਵੇ। ਭੂਆ ਦੇ ਪਿੰਡ ਪੁੱਜੇ ਤਾਂ ਦੇਖਿਆ ਕਿ ਮੇਰੇ ਦਿੱਤੇ ਸੂਟਾਂ 'ਚੋਂ ਮਸਟਰਡ ਸੂਟ, ਜਿਸ 'ਤੇ ਛੋਟੇ-ਛੋਟੇ ਸ਼ੀਸ਼ੇ ਲੱਗੇ ਸਨ, ਉਹ ਭੂਆ ਦੇ ਪਾਇਆ ਹੋਇਆ ਸੀ। ਭੂਆ ਦੀ ਨੂੰਹ ਦੱਸਣ ਲੱਗੀ ਕਿ ਉਸ ਦਿਨ ਤੁਹਾਡੇ ਜਾਣ ਤੋਂ ਮਗਰੋਂ ਹੀ ਇਸ਼ਾਰੇ ਕਰ ਕਹਿਣ ਲੱਗ ਗਏ ਸੀ ਕਿ ਇਹ ਸੂਟ ਪਾਉਣਾ। ਅਸੀਂ ਸਿਉਣ ਦਿੱਤਾ ਸੀ ਤੇ ਪਰ ਜਦੋਂ ਸਿਉਂ ਕੇ ਆਇਆ ਤਾਂ ਪੂਰੇ ਹੋ ਗਏ। ਅਸੀਂ ਸੋਚਿਆ ਕਿ ਇਹੀ ਪਾ ਦਈਏ, ਉਹਨਾਂ ਦੀ ਇੱਛਾ ਪੂਰੀ ਹੋ ਜਾਊਗੀ। ਮੇਰਾ ਦਿਲ ਕਰ ਰਿਹਾ ਸੀ ਕਿ ਭੂਆ ਨਾਲ ਰੱਜ-ਰੱਜ ਗੱਲਾਂ ਕਰਾਂ ਤੇ ਸੂਟਾਂ ਦੀਆਂ, ਮੇਰੇ ਬਾਪ ਦੀਆਂ। ਭੂਆ ਦੀਆਂ ਬੰਦ ਅੱਖਾਂ ਦੇਖ ਮੇਰੀ ਕਿੰਨੇ ਵਾਰ ਭੁੱਬ ਨਿਕਲੀ। ਜੇ ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।